ਹੈਲੋ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇਸ ਆਟਾ ਚੱਕੀ ਰਾਹੀਂ ਭੁੱਜੇ ਹੋਏ ਛੋਲਿਆਂ ਨੂੰ ਪੀਸ ਕੇ ਪਾਊਡਰ ਬਣਾ ਕੇ ਦਿਖਾਵਾਂਗੇ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਮਸ਼ੀਨ ਨੂੰ ਔਨ ਕਰ ਲੈਂਦੇ ਹਾਂ। ਇਸ ਨੂੰ ਇਸ ਵਿੱਚ ਪਾਉਣ ਤੋਂ ਬਾਅਦ ਹੀ ਇਹ ਮਸ਼ੀਨ ਔਨ ਹੁੰਦੀ ਹੈ। ਸਾਡੀ ਮਸ਼ੀਨ ਔਨ ਹੋ ਚੁੱਕੀ ਹੈ ਤੇ ਹੁਣ ਅਸੀਂ ਇਸ ਵਿੱਚ ਇਹ ਭੁੱਜੇ ਹੋਏ ਛੋਲੇ ਪਾ ਦਿੰਦੇ ਹਾਂ। ਇਹ ਮਸ਼ੀਨ 2 ਤੋਂ 3 ਮਿੰਟਾਂ ਵਿੱਚ ਇਸ ਭੁੱਜੇ ਹੋਏ ਛੋਲਿਆਂ ਨੂੰ ਪੀਸ ਕੇ ਬਿਲਕੁਲ ਬਰੀਕ ਪਾਊਡਰ ਬਣਾ ਦੇਵੇਗੀ। ਮਸ਼ੀਨ ਬੰਦ ਹੋ ਚੁੱਕੀ ਹੈ ਤੇ ਹੁਣ ਅਸੀਂ ਇਸ ਵਿੱਚੋਂ ਇਹ ਪਾਊਡਰ ਕੱਢ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਦੋਸਤੋ, ਇਹ ਬਿਲਕੁਲ ਹੀ ਬਰੀਕ ਪਾਊਡਰ ਬਣ ਕੇ ਤਿਆਰ ਹੋਇਆ ਹੈ। ਇਸ ਆਟਾ ਚੱਕੀ ਰਾਹੀਂ ਅਸੀਂ ਆਟਾ ਪੀਸ ਕੇ ਦਿਖਾਇਆ ਹੈ, ਦਾਣਾ ਪੀਸ ਕੇ ਦਿਖਾਇਆ ਹੈ, ਦਲੀਆ ਪੀਸ ਕੇ ਦਿਖਾਇਆ ਹੈ, ਮੱਕੀ ਨੂੰ ਪੀਸ ਕੇ ਦਿਖਾਇਆ ਹੈ ਅਤੇ ਇਸ ਦੇ ਨਾਲ ਹੀ ਬਾਜਰੇ ਨੂੰ ਵੀ ਪੀਸ ਕੇ ਦਿਖਾਇਆ ਹੈ। ਇਹ ਸਾਰੀਆਂ ਵੀਡੀਓ ਅਸੀਂ ਆਪਣੇ ਚੈਨਲ ਤੇ ਪਾਈਆਂ ਹੋਈਆਂ ਨੇ। ਜੇਕਰ ਤੁਸੀਂ ਇਹ ਸਾਰੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਤੇ ਜਾ ਕੇ ਵੀਡੀਓ ਦੇਖ ਸਕਦੇ ਹੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।